ਪਾਉਣਾ।
ਭਈ ਇੱਕ ਪਾਵੇ ਪੱਛਮ ਦਾ ਸਣ ਦਾ ਜਨੇਊ, ਦੂਜਾ ਕਪਾਹ ਦਾ ਜਨੇਊ ਤੀਜਾ ਪਾਵੇ। ਸਮਾਜ ਵਿੱਚ ਨਫ਼ਰਤ ਬੀਜ ਦਾ ਜਨੇਊ ਐਸਾ, ਪਿਆਰ ਨਾਲ ਜਿਉਣਾ ਨਾ ਸਿਖਾਵੇ ਪੰਡਤ ਜੀ, ਪਿਆਰ ਨਾਲ ਜਿਉਣਾ ਨਾ ਸਿਖਾਵੇ।
ਸਾਨੂੰ ਨੀ ਕਬੂਲ ਇਹ ਪਾਂਦਾ ਜੀ ਜਨੇਊ ਤੇਰਾ, ਜਿਸ ਨੇ ਪਿਆਰ ਨਹੀਂ ਸਿਖਾਉਣਾ। ਦਿਲ ਵਿੱਚ ਦਇਆ ਅਤੇ ਜਨਤਾ ਦਾ ਪਿਆਰ ਹੋਵੇ, ਗਲ 'ਚ ਜਨੇਊ ਐਸਾ ਪਾਉਣਾ ਪੰਡਤ ਜੀ, ਗਲ 'ਚ ਜਨੇਊ ਐਸਾ ਪਾਉਣਾ।
ਓਏ ਈਰਖਾ ਦੀ ਅੱਗ ਵਿੱਚ ਧਰਮਾਂ ਦੇ ਆਗੂ ਮੱਚੇ, ਓਏ ਪੰਡਤਾ ਈਰਖਾ ਦੀ ਅੱਗ ਵਿੱਚ ਧਰਮਾਂ ਦੇ ਆਗੂ ਮੱਚੇ ਜਾਣ ਪਏ ਸੱਚ ਨੂੰ ਛਪਾਈ। ਸੱਚ ਉੱਤੇ ਝੂਠ ਦਾ ਮੁਲੰਮਾ ਸਭ ਫੇਰ ਰਹੇ ਨੇ, ਸੜ ਰਹੀ ਦੇਸ਼ ਦੀ ਲਕਾਈ ਪੰਡਤ ਜੀ, ਸੜ ਰਹੀ ਦੇਸ਼ ਦੀ ਲਕਾਈ।
ਦਗੇ ਤੇ ਫਰੇਬ ਵਾਲਾ ਬਣਿਆ ਮਾਹੌਲ ਸਾਰੇ, ਟੁੱਟ ਜਾਣਾ ਕੱਚ ਦਾ ਖਡਾਉਣਾ। ਜੱਤ ਦੀਆਂ ਗੰਢਾਂ ਉੱਤੇ ਸੱਤ ਵਾਲਾ ਵੱਟ ਹੋਵੇ, ਗਲ 'ਚ ਜਨੇਊ ਐਸਾ ਪਾਉਣਾ ਪੰਡਤ ਜੀ, ਗਲ 'ਚ ਜਨੇਊ ਐਸਾ ਪਾਉਣਾ।
ਜਨਤਾ ਦਾ ਖੂਨ ਪੀਂਦੇ ਹਾਕਮ ਜੋ ਦੇਸ਼ ਦੇ ਨੇ, ਕਰਦੇ ਜੋ ਦਗੇ ਨੂੰ ਵਸਾ ਕੇ। ਦਿਲ ਵਿੱਚ ਕਪਟ ਤੇ ਮੁਖੋਂ ਰਾਮ ਰਾਮ ਕਹਿੰਦੇ, ਰਾਮ ਕਹਿੰਦੇ, ਕਰਦੇ ਜੋ ਦਗੇ ਨੂੰ ਵਸਾ ਕੇ ਪੰਡਤ ਜੀ, ਕਰਦੇ ਜੋ ਦਗੇ ਨੂੰ ਵਸਾ ਕੇ।
ਲੁੱਟਦੇ ਨੇ ਤਗੜੇ ਮਾੜਿਆਂ ਗਰੀਬਾਂ ਤਾਈਂ, ਸਿੱਖ ਗਏ ਨੇ ਜ਼ੁਲਮ ਕਮਾਉਣਾ। ਦਿਲ ਵਿੱਚ ਦਇਆ ਅਤੇ ਜਨਤਾ ਦਾ ਪਿਆਰ ਹੋਵੇ, ਗਲ 'ਚ ਜਨੇਊ ਐਸਾ ਪਾਉਣਾ ਪੰਡਤ ਜੀ, ਗਲ 'ਚ ਜਨੇਊ ਐਸਾ ਪਾਉਣਾ।
ਸੱਚ ਨੂੰ ਨੀ ਪੂਜਦੇ ਪੰਡਤ ਮਲਾਣੇ ਇੱਥੇ, ਮੁੱਲਾ ਦੀ ਵੀ ਬਾਂਗ ਨਾ ਨਰੋਈ।
ਦਿਲ ਵਿੱਚ ਕਪਟ ਤੇ ਮੁਖੋਂ ਰਾਮ ਰਾਮ ਕਹਿੰਦੇ, ਨੇਕੀ ਛੱਡ ਬੈਠਾ ਹਰ ਕੋਈ। ਪੰਡਤ ਜੀ, ਨੇਕੀ ਛੱਡ ਬੈਠਾ ਹਰ ਕੋਈ।
ਬਣ ਕੇ ਸੱਜਣ ਜਿਹੜੇ ਠੱਗੀਆਂ ਪਏ ਮਾਰਦੇ ਨੇ, ਉਹਨਾਂ ਤਾਈਂ ਸਿੱਧੇ ਰਾਹੇ ਪਾਉਣਾ। ਜੱਟ ਦੀਆਂ ਗੰਢਾਂ ਅਤੇ ਸੱਤ ਵਾਲਾ ਵੱਟ ਹੋਵੇ, ਗਲ 'ਚ ਜਨੇਊ ਐਸਾ ਪਾਉਣਾ। ਪੰਡਤ ਜੀ, ਗਲ 'ਚ ਜਨੇਊ ਐਸਾ ਪਾਉਣਾ।
ਆ ਗੋਰਖ ਦੇ ਚੇਲੇ ਇੱਥੇ ਛਕਦੇ ਨੇ ਖੀਰ ਮੇਵੇ, ਗੋਰਖ ਦੇ ਚੇਲੇ ਇੱਥੇ ਛਕਦੇ ਨੇ ਖੀਰ ਮੇਵੇ, ਦੁੱਧ ਪੀਣ ਖਾਂਦੇ ਜੋ ਮਲਾਈਆਂ। ਦਿਲ ਵਿੱਚ ਕਪਟ ਤੇ ਮੁਖੋਂ ਰਾਮ ਰਾਮ ਕਹਿੰਦੇ, ਵੇਲਿਆਂ ਨੇ ਗੋਗੜਾਂ ਵਧਾਈਆਂ। ਪੰਡਤ ਜੀ, ਵੇਲਿਆਂ ਨੇ ਗੋਗੜਾਂ ਵਧਾਈਆਂ।
ਦਿਲ ਦੇ ਤਰਾਜੂ ਵਿੱਚ ਦੁਖੀਆਂ ਦੇ ਦੁੱਖ ਨਾਪੇ, ਅਸਾਂ ਦੁੱਖ ਸਭ ਦਾ ਵੰਡਾਉਣਾ। ਦਿਲ ਵਿੱਚ ਦਇਆ ਅਤੇ ਜਨਤਾ ਦਾ ਪਿਆਰ ਹੋਵੇ, ਗਲ 'ਚ ਜਨੇਊ ਐਸਾ ਪਾਉਣਾ।
ਪੰਡਤ ਜੀ, ਗਲ 'ਚ ਜਨੇਊ ਐਸਾ ਪਾਉਣਾ।